ਕੰਮ ਮੰਮੀ ਜੀ ਇਹ ਆ ਵੀ ਮੈਂ ਨਾ ਫੋਟੋਆਂ ਵੇਖੀਆਂ ਸੀ ਕੁੜੀ ਦੀਆਂ, ਉਹਨਾਂ ਭੇਜੀਆਂ ਵਾ ਤਿੰਨ ਚਾਰ, ਆਹ ਵੇਖੋ ਹਾਂ ਭਲਾ।
ਹਾਂ। ਅੱਛਾ। ਮੈਂ ਤੇਰੇ ਨਾਲ ਗੱਲ ਕਰਨੀ ਸੀ ਪੁੱਤ ਇੱਕ।
ਦੱਸੋ, ਸੌਖੀ ਆ?
ਨਹੀਂ ਹੈ ਤੇ ਸੌਖੀ ਆ।
ਹੂੰ ਹੂੰ।
ਤੈਨੂੰ ਮੈਂ ਫੋਟੋਆਂ ਪਾਈਆਂ ਵਾ, ਤੂੰ ਵੇਖ ਕੇ ਮੈਨੂੰ ਦੱਸ ਵੀ ਤੈਨੂੰ ਕੁੜੀ ਪਸੰਦ ਵਾ।
ਉਹ ਆਹੋ, ਆ ਗਿਆ ਸੀ ਮੈਂ।
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਜਾ ਲੈ ਆਵਾ ਫਿਰ ਘੁੱਟ।
ਉਹ ਗੱਲ ਇਹ ਆ ਵੀ ਜੋਬਨਵੀਰ ਦੇ ਰਿਸ਼ਤੇ ਵੱਲੋਂ ਡੇ ਸੀ ਗੱਲ ਕਰਨ ਮੰਮੀ ਹੁਣੀ।
ਅੱਛਾ।
ਹਾਂਜੀ।
ਕੀ ਆਂਦੇ?
ਉਹ ਨਾ ਪਿੰਡ ਆ, ਚਾਚੇ ਤਾਏ ਦੀਆਂ ਕੁੜੀਆਂ ਹੀ ਆ ਮੇਰੀਆਂ।
ਹੂੰ।
ਤੇ ਮੰਮੀ ਆਖਣ ਦੇ ਕਿ ਚੱਲ ਕੋਈ ਨਹੀਂ, ਤੂੰ ਗੱਲ ਕਰਕੇ ਵੇਖੀ ਤੇ ਚੱਲ ਜੇ ਇਹਨਾਂ ਨੂੰ ਪਸੰਦ ਆ ਜਾਊਗੀ ਕੁੜੀ ਨਾ, ਤੇ ਫਿਰ ਕੋਈ ਨਹੀਂ, ਆਪਾਂ ਕਰ ਲਾਂਗੇ।
ਉਹ ਮੇਰੀ ਗੱਲ ਸੁਣ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਅੱਗੇ ਦੇ ਘਰ ਦਾ ਕੰਮ ਹੁੰਦਾ ਨਹੀਂ ਤੇਰੇ ਕੋਲ, ਤੂੰ ਹੋਰ ਹੀ ਚੌਧਰਾਂ ਲੈਣ ਡਈ ਆਂ ਵਿੱਚ ਹੋਰ ਹੀ। ਚੱਲ ਯਾਰ, ਜੇ ਦੋਵਾਂ ਤਿੰਨਾਂ ਦਿਨਾਂ ਦੇ ਇੰਨੇ ਪੈਸੇ ਬਣ ਜਾਣ ਤੇ ਹੋਰ ਕੰਮ ਕਰਨ ਦੀ ਲੋੜ ਹੀ ਕੋਈ ਨਹੀਂ ਆ।
ਚੱਲ ਵੇਖ ਲਓ, ਤੁਹਾਡੀ ਮਰਜ਼ੀ ਆ। ਮੈਂ ਤੇ ਕਹਿੰਨੀ ਹਾਂ ਵੀ ਜੇ ਕੁੜੀ ਚੰਗੀ ਆ, ਪਰਿਵਾਰ ਵਧੀਆ ਵਾ, ਤੇ ਕਰ ਲਈਏ ਰਿਸ਼ਤਾ।
ਉਹ ਕੋਈ ਗੱਲ ਨਹੀਂ, ਕੁੜੀ ਹੋਰ ਲੱਭ ਜੂਗੀ, ਫਿਰ ਕੀ ਆ।
ਮੈਂ ਕਹਿੰਦਾ ਹਾਂ ਕਿ ਤੂੰ ਉਹਦੀ ਤਿਆਰੀ ਕਰ ਲੈ ਟੈਸਟ ਦੀ।
ਠੀਕ ਹੈ ਡੈਡ ਜੀ।
ਹੂੰ ਤੇ ਕੋਈ ਨੌਕਰੀ ਨੂਕਰੀ ਮਿਲ ਜੂਗੀ। ਹੁਣ ਵੇਖ, ਦਲਜੀਤ ਵੀ ਰਿਹਾ ਹੀ ਆ ਨਾ, ਉਹਦਾ ਕੰਮ ਥੋੜਾ ਜਿਹਾ ਹੋਰ ਤਰੀਕੇ ਦਾ ਵਾ, ਉਹਨੇ ਜਾਣਾ ਬਾਹਰ।